ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਮੋਦੀ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਅਤੇ ਕਿਸਾਨਾਂ ਨਾਲ ਦਿੱਲੀ ਅੰਦੋਲਨ 'ਚ ਵਾਅਦੇ ਕਰਕੇ ਮੁੱਕਰਨ ਖਿਲਾਫ 26 ਜਨਵਰੀ ਨੂੰ ਹਰਪਾਲ ਸਿੰਘ ਛੀਨਾ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ 'ਚ ਹਰਸਾ ਛੀਨਾ ਕੁੱਕੜਾਂਵਾਲਾ ਤੋਂ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪ੍ਰੈਸ ਸਕੱਤਰ ਕਾਬਲ ਸਿੰਘ ਛੀਨਾ ਅਤੇ ਨੌਜਵਾਨ ਕਿਸਾਨ ਆਗੂ ਸੁਖਦੀਪ ਸਿੰਘ ਛੀਨਾ ਤੋਂ ਇਲਾਵਾ ਵੱਡੀ ਗਿਣਤੀ 'ਚ ਕਿਸਾਨ ਆਗੂ ਹਾਜ਼ਰ ਸਨ। ਅੱਗੇ ਦੇਖੋ Daily News ਹੁਣ ਤੱਕ ਦੀ ਵਿਸ਼ੇਸ਼ ਰਿਪੋਰਟ।
ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੇ ਵਿੱਚ ਅਸੀਂ ਮੋਦੀ ਸਾਹਿਬ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਸਾਡੀਆਂ ਮੰਗਾਂ ਅੱਧ ਵਿਚਾਲੇ ਛੱਡੀਆਂ ਸੀ ਤੁਹਾਂ, ਉਹ ਮੰਗਾਂ ਸਾਡੀਆਂ ਲਾਗੂ ਕੀਤੀਆਂ ਜਾਣ। ਉਹਨਾਂ ਮੰਗਾਂ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਹਰ ਜ਼ਿਲ੍ਹੇ ਦੇ ਵਿੱਚ, ਪੂਰਾ ਸ਼ਹਿਰਾਂ ਦੇ ਵਿੱਚ ਐ ਸੀਲ ਕੀਤੇ ਜਾਣਗੇ ਜਿੰਨੇ ਵੀ ਆਪਣਾ ਸ਼ਹਿਰ ਨੇ ਟਰੈਕਟਰ ਮਾਰਚ ਦੇ ਨਾਲ। ਅਸੀਂ ਕਹਿੰਦੇ ਹਾਂ ਮੋਦੀ ਨੂੰ ਵੀ ਜੋ ਇਮਾਨਦਾਰੀ ਦੇ ਨਾਲ ਤੂੰ ਮੰਗਾਂ ਸਾਡੀਆਂ ਜਿੰਨੀਆਂ ਵੀ ਹੈਗੀਆਂ ਨੇ, ਜਿਵੇਂ MSP, Swaminathan ਦੀ ਰਿਪੋਰਟ, ਪਾਣੀਆਂ ਦੇ ਮੁੱਦੇ, ਕਿਸਾਨਾਂ ਦੇ ਆਪਣਾ ਕਰਜ਼ਾ ਮਾਫੀ, ਹਰ ਕਿਸਾਨ ਦਾ ਜਿਹੜਾ ਮੁਖੀ ਆ, ਉਹਨੂੰ 10,000 ਰੁਪਇਆ ਪੈਨਸ਼ਨ ਦਿੱਤੀ ਜਾਵੇ, ਜਿਸ ਤਰ੍ਹਾਂ ਆਮ ਦੂਜੇ ਆਪਣਾ ਮੁਲਾਜ਼ਮਾਂ ਨੂੰ ਦਿੱਤੀ ਜਾਂਦੀ ਆ। ਕਿਉਂ ਉਹ ਸਾਰੀ ਜ਼ਿੰਦਗੀ ਆਪਣਾ ਕਮਾਈ ਕਰਕੇ ਸਰਕਾਰਾਂ ਦੇ ਖਾਤੇ ਦੇ ਵਿੱਚ ਆਪਣਾ ਰਾਸ਼ਨ ਪਾਉਂਦਾ ਹੈ ਤੇ ਮਗਰਲੀ ਉਮਰ ਤੇ ਉਹਨੂੰ ਫਿਰ ਥੋੜ੍ਹੇ ਧੱਕੇ ਵੱਜਦੇ, ਉਹਨੂੰ ਹਮੇਸ਼ਾ 10,000 ਤੋਂ ਘੱਟ ਨਹੀਂ ਹੋਣੀ ਚਾਹੀਦੀ, ਵੀ 10,000 ਰੁਪਇਆ ਹੋਣੀ ਚਾਹੀਦੀ ਆ। ਬਾਕੀ ਆ ਪਿੰਡਾਂ ਦੇ ਵਿੱਚ ਜਿਹੜੇ ਸਮਾਰਟ ਮੀਟਰ ਲਏ ਨੇ ਇਹਨਾਂ ਸਰਕਾਰਾਂ ਨੇ, ਉੱਥੇ ਫੈਸਲੇ ਹੋ ਜਾਂਦੇ ਨੇ ਵੀ ਨਹੀਂ ਲਾਉਂਦੇ, ਇੱਥੇ ਆਣ ਕੇ ਸਾਨੂੰ ਬਿਜਲੀ ਦੇ ਮਹਿਕਮੇ ਵਾਲੇ ਨਾਲ ਪੰਗਾ ਲੈਣਾ ਪੈਂਦਾ ਵਾ। ਇਹ ਫਿਰ ਅਸੀਂ ਉਹ ਸਮਾਰਟ ਮੀਟਰ ਜਿਹੜੇ ਬੰਦ ਕਰਾਉਣੇ, ਪੁੱਟ ਕੇ ਸੁੱਟ ਕੇ ਇਹਨਾਂ ਦਾ ਵੀ ਕੋਈ ਮਸਲਾ ਹੱਲ ਕੀਤਾ ਜਾਵੇ, ਇਹਨਾਂ ਨੂੰ ਇਹਦਾ ਬਿਲਕੁਲ ਕੈਂਸਲ ਕੀਤਾ ਜਾਵੇ, ਨਾ ਇਹ ਸਾਡੇ ਕੋਲ ਚੱਲਣੇ ਨੇ, ਨਾ ਇਹ ਲੱਗਣ ਦੇਣੇ ਨੇ।
ਕਿੰਨੀ ਕੁ ਗਿਣਤੀ 'ਚ ਟਰੈਕਟਰ ਜਾ ਰਿਹਾ ਜੀ?
ਸਾਡਾ ਅੱਜ ਇਸ ਏਰੀਏ 'ਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਟਰੈਕਟਰ ਜਿਹੜੇ ਆ ਉੱਥੇ ਪਹੁੰਚਣਗੇ। ਚਾਰ ਫਿਰ ਪੂਰੇ ਆਪਣੇ ਸ਼ਹਿਰ ਦੇ 400 ਟਰੈਕਟਰ ਜਿਹੜੇ ਪੂਰੇ ਸ਼ਹਿਰ ਦੇ ਵਿੱਚ ਟਰੈਕਟਰ ਹੀ ਟਰੈਕਟਰ ਹੋਣਗੇ ਅੱਜ।
ਪ੍ਰੋਗਰਾਮ ਦੇ।
ਅੱਜ ਦਾ ਪ੍ਰੋਗਰਾਮ ਜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਸੀ, ਇਹ ਕਾਲ ਸੀ। ਜਿਸ ਤਰ੍ਹਾਂ ਕਿ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਸਾਡਾ, ਉੱਥੇ ਕੁਝ ਮੰਗਾਂ ਪੈਂਡਿੰਗ ਸੀ ਜੋ ਬੀਜੇਪੀ ਸਰਕਾਰ ਵੱਲੋਂ ਮਤਲਬ ਐਗਰੀਮੈਂਟ ਕਰਕੇ, ਵਾਅਦਾ ਕਰਕੇ ਤੇ ਵਾਅਦਾ ਖਿਲਾਫੀ ਕੀਤੀ ਗਈ, ਉਹ ਮੰਗਾਂ ਪੂਰੀਆਂ ਨਹੀਂ ਹੋਈਆਂ। ਜਿਸ ਦੇ ਵਿੱਚ ਐਮਐਸਪੀ ਦਾ ਕਾਨੂੰਨ, ਹਰ ਕਿਸਾਨ ਦੇ ਪਰਿਵਾਰ ਦੇ ਮੁਖੀ ਨੂੰ 10,000 ਰੁਪਇਆ ਪੈਨਸ਼ਨ ਤੇ ਉਸ ਦੇ ਨਾਲ ਹੋਰ ਵੀ ਕਾਫੀ ਮੰਗਾਂ ਨੇ ਜੋ ਪੈਂਡਿੰਗ ਰਹਿੰਦੀਆਂ ਸੀ। ਉਹ ਮੰਗਾਂ ਨਾ ਮੰਨਣ ਦੇ ਸੰਯੁਕਤ ਮੋਰਚੇ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ ਸਾਰੇ ਹੀ ਭਾਰਤ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ, ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ ਕਿਸਾਨੀ ਟਰੈਕਟਰ ਮਾਰਚ ਕੀਤਾ ਜਾਵੇਗਾ, ਜੋ ਅੱਜ 26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਸਾਡੇ ਇੱਥੋਂ ਹਰਸ਼ਾ ਛੀਨਾ ਏਰੀਏ ਤੋਂ ਜ਼ਿਲ੍ਹਾ ਪ੍ਰਧਾਨ ਹਰਪਾਲ ਸਿੰਘ ਛੀਨਾ ਦੀ ਅਗਵਾਈ ਹੇਠ ਅੰਮ੍ਰਿਤਸਰ ਨੂੰ ਜਥਾ ਰਵਾਨਾ ਹੋ ਰਿਹਾ। ਵੱਖ-ਵੱਖ ਸਾਰੇ ਏਰੀਆ ਤੋਂ ਟਰੈਕਟਰ ਆ ਰਹੇ ਨੇ, ਬਹੁਤ ਵੱਡਾ ਕਾਫਲਾ ਆ, ਹਜ਼ਾਰਾਂ ਦੀ ਤਾਦਾਦ 'ਚ ਟਰੈਕਟਰ ਅੱਜ ਇਕੱਠਾ ਹੋ ਰਿਹਾ, ਅੰਮ੍ਰਿਤਸਰ ਨੂੰ ਜਾ ਰਿਹਾ।
ਸੱਦੇ ਤੇ ਬੜਾ ਵੱਡਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਇਸ ਇਲਾਕੇ ਚੋਂ ਵੱਡੀ ਗਿਣਤੀ 'ਚ, ਜਿਹਦੀ ਗਿਣਤੀ ਕੋਈ ਨਹੀਂ ਗੀ, ਸਾਡੀ ਆਸ ਤੋਂ ਜ਼ਿਆਦਾ ਟਰੈਕਟਰ ਲੈ ਕੇ ਲੋਕ ਸ਼ਾਮਲ ਹੋਏ ਆ। ਬਹੁਤ ਵੱਡਾ ਉਤਸ਼ਾਹ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕਿਸਾਨਾਂ ਨੇ ਸਾਡੀ ਮੰਗਾਂ ਵੱਲ ਧਿਆਨ ਨਾ ਦਿੱਤਾ ਤੇ ਸੰਘਰਸ਼ ਤੇਜ਼ ਕੀਤਾ ਜਾਊਗਾ ਤੇ ਅੱਗੇ ਵਾਂਗੂ ਜਿੱਦਾਂ ਪਹਿਲਾਂ ਦਿੱਲੀ ਮੋਰਚਾ ਹੋਇਆ ਸੀ, ਉੱਦਾਂ ਦੀ ਇੱਕ ਮਾਹੌਲ ਬਣਾਇਆ ਜਾਵੇਗਾ, ਜੇ ਕੇਂਦਰ ਸਰਕਾਰ ਨੇ ਸਾਡੀ ਮੰਗਾਂ ਵੱਲ ਧਿਆਨ ਨਾ ਦਿੱਤਾ। ਕਿਸਾਨੀ ਮੰਗਾਂ ਤੇ ਸਾਡੀਆਂ ਮੁੱਖ ਮੰਗਾਂ ਤੁਹਾਨੂੰ ਦੱਸ ਦਿੱਤੀਆਂ। ਐਮਐਸਪੀ ਦੇ ਕਾਨੂੰਨ ਬਣਾਇਆ ਜਾਵੇ, ਹਰੇਕ ਕਿਸਾਨ ਨੂੰ 10,000 ਰੁਪਏ ਪੈਨਸ਼ਨ ਦਿੱਤੀ ਜਾਵੇ, ਵਾਹਗਾ ਸਰਹੱਦ ਜਿੰਨੇ ਸੜਕੀ ਰਸਤੇ ਆ ਉਹਨਾਂ ਦਾ ਵੀ ਵਪਾਰ ਖੋਲ੍ਹਿਆ ਜਾਵੇ ਤੇ ਸਮਾਰਟ ਮੀਟਰ ਲਾਉਣੇ ਬੰਦ ਕੀਤੇ ਜਾਣ।